ਭੇਡਾਂ ਤੇ ਚਮਚੇ ਮੇਰੀ ਵੀਡੀਓ ਤੋਂ, ਮੇਰੇ ਗਾਣੇ ਤੋਂ ਦੂਰ ਰਹਿਣ। ਹੋ ਮਾਈਕ ਦੇ ਉੱਤੇ ਭੜਥੂ ਪਾ ਦੂੰ, ਦੇਖਿਓ ਨਾਲੇ ਧਰਨੇ ਲਾ ਦੂੰ। ਹੋ ਮਾਈਕ ਦੇ ਉੱਤੇ ਭੜਥੂ ਪਾ ਦੂੰ, ਦੇਖਿਓ ਨਾਲੇ ਧਰਨੇ ਲਾ ਦੂੰ। ਏਜੰਟਾਂ ਕੋਲੋਂ ਕੈਸ਼ ਕਢਾ ਦੂੰ, ਪ੍ਰਸ਼ਾਸਨ ਦੀ ਮੈਂ ਪੂੰਛ ਚੁਕਾ ਦੂੰ। ਸੰਗਤ ਜੀ, ਮੈਂ ਭਾਨਾ ਬੋਲਦਾ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਸੰਗਤ ਜੀ, ਮੈਂ ਭਾਨਾ ਬੋਲਦਾ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਉਹ ਹਿੰਦੀ ਵਿੱਚ ਕਰੂੰ ਮਿਕਸ ਪੰਜਾਬੀ, ਹਰਿਆਣੇ ਵਿੱਚ ਨਾ ਸੁਣੇ ਕੋਈ ਸਾਡੀ। ਹਿੰਦੀ ਵਿੱਚ ਕਰੂੰ ਮਿਕਸ ਪੰਜਾਬੀ, ਹਰਿਆਣੇ ਵਿੱਚ ਨਾ ਸੁਣੇ ਕੋਈ ਸਾਡੀ। ਨੈੱਟ ਤੇ ਬਾਬਾ ਜੀ ਜਾਵਾਂ ਦਾਗੀ, ਸੇਵਾ ਵਿੱਚ ਮੈਂ ਹਾਜ਼ਰ ਤੁਹਾਡੀ। ਸੰਗਤ ਜੀ, ਨਵਦੀਪ ਬੋਲਦਾ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਸੰਗਤ ਜੀ, ਨਵਦੀਪ ਬੋਲਦਾ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਮੈਂ ਮੈਡੀਕਲ ਤੇ ਮਾਰੂੰ ਛਾਪੇ, ਆਪੇ ਭੇਜ ਕੇ ਫੜ ਲੂੰ ਆਪੇ। ਮੈਂ ਮੈਡੀਕਲ ਤੇ ਮਾਰੂੰ ਛਾਪੇ, ਆਪੇ ਭੇਜ ਕੇ ਫੜ ਲੂੰ ਆਪੇ। ਰੌਲਾ ਪਾਊਂ ਮਰ ਗਏ ਕਾਕੇ, ਕਰੂੰ ਪਿੱਟ ਸਿਆਪਾ ਥਾਣੇ ਕੀ ਨਾਕੇ। ਸੰਗਤ ਜੀ, ਮੈਂ ਝੋਟਾ ਬੋਲਦਾ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਸੰਗਤ ਜੀ, ਮੈਂ ਝੋਟਾ ਬੋਲਦਾ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਸਮਾਜ ਸੇਵੀ ਮੈਂ ਬਣ ਗਿਆ ਭਾਈ, ਪਹਿਲਾਂ ਨਾ ਮੈਨੂੰ ਅਕਲ ਸੀ ਆਈ। ਸਮਾਜ ਸੇਵੀ ਮੈਂ ਬਣ ਗਿਆ ਭਾਈ, ਪਹਿਲਾਂ ਨਾ ਮੈਨੂੰ ਅਕਲ ਸੀ ਆਈ। ਫੇਰ ਬੋਰਡਾਂ ਤੇ ਮਲੀ ਸਿਆਹੀ, ਹੁਣ ਸਿਆਸਤ ਦੇ ਵਿੱਚ ਕਰਾਂ ਟਰਾਈ। ਸੰਗਤ ਜੀ, ਮੈਂ LAKHA SIDHANA, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਸੰਗਤ ਜੀ, ਮੈਂ LAKHA SIDHANA, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਫਤਿਹਗੜ੍ਹ ਸਾਹਿਬ ਮੇਰਾ ਪਤਾ ਟਿਕਾਣਾ, ਪਿੰਡ ਤਿੰਬਰਪੁਰ ਕੋਲ ਪਗਡਾਣਾ। ਫਤਿਹਗੜ੍ਹ ਸਾਹਿਬ ਮੇਰਾ ਪਤਾ ਟਿਕਾਣਾ, ਪਿੰਡ ਤਿੰਬਰਪੁਰ ਕੋਲ ਪਗਡਾਣਾ। ਪਗਡਾਣੇ ਵਾਲਾ ਵੱਜਦਾ ਲਾਣਾ, ਵਡਾਲੀ ਆਲਾ ਸਿੰਘ ਲੱਗਦਾ ਥਾਣਾ। ਸੰਗਤ ਜੀ, ਮੈਂ ਗੀਤਕਾਰ ਹਾਂ, ਮੈਨੂੰ ਵੀ ਕੋਈ ਕੁਰਸੀ ਲੈ ਦਿਓ। ਸੰਗਤ ਜੀ, ਮੈਂ ਗੀਤਕਾਰ ਹਾਂ, ਮੈਨੂੰ ਵੀ ਕੋਈ ਕੁਰਸੀ ਲੈ ਦਿਓ।